ਰਿਓ ਓਲੰਪਿਕਸ ਦੇ ਵਿੱਚ ਫਿੱਕੇ ਆਗਾਜ਼ ਦੇ ਬਾਅਦ ਭਾਰਤੀ ਖਿਡਾਰੀ ਖੇਡਾਂ ਦੇ ਦੂਜੇ ਦਿਨ ਵੀ ਖਾਸ ਪ੍ਰਭਾਵਿਤ ਕਰਨ 'ਚ ਨਾਕਾਮ ਰਹੇ। ਖੇਡਾਂ ਦੂਜੇ ਦਿਨ ਇੱਕ ਪਾਸੇ ਭਾਰਤੀ ਸ਼ੂਟਰਸ ਨੇ ਨਿਰਾਸ਼ ਕੀਤਾ ਤਾਂ ਦੂਜੇ ਪਾਸੇ ਆਰਚਰੀ 'ਚ ਵੀ ਭਾਰਤ ਦੇ ਹੱਥ ਨਿਰਾਸ਼ਾ ਹੀ ਲੱਗੀ। ਹਾਲਾਂਕਿ ਭਾਰਤੀ ਮਹਿਲਾ ਹਾਕੀ ਟੀਮ ਨੇ ਰੋਮਾਂਚਕ ਮੈਚ ਦਮਦਾਰ ਵਾਪਸੀ ਕਰ ਦੇਸ਼ ਨੂੰ ਖੁਸ਼ੀ ਦਾ ਮੌਕਾ ਜ਼ਰੂਰ ਦਿੱਤਾ। ਭਾਰਤ ਅਤੇ ਜਾਪਾਨ ਵਿਚਾਲੇ ਖੇਡੇ ਗਏ ਹਾਕੀ ਮੈਚ ਟੀਮ ਇੰਡੀਆ ਨੇ ਦਮਦਾਰ ਖੇਡ ਵਿਖਾਈ। ਮੈਚ ਦੋ ਦੋ ਦੀ ਬਰਾਬਰੀ ਤੇ ਖਤਮ ਹੋਇਆ। ਭਾਰਤ ਲਈ ਰਾਣੀ ਅਤੇ ਲੇਲਿਮਾ ਮਿੰਜ਼ ਨੇ ਇੱਕ ਇੱਕ ਗੋਲ ਕੀਤਾ। ਗੋਲਕੀਪਰ ਸਵਿਤਾ ਨੇ ਵੀ ਆਪਣੇ ਲਾਜਵਾਬ ਖੇਡ ਨਾਲ ਪ੍ਰਭਾਵਿਤ ਕੀਤਾ। ਵਾਲਟ ਇਵੈਂਟ ਦੇ ਫਾਈਨਲ 'ਚ ਪਹੁੰਚ ਕੇ ਦੀਪਾ ਕਰਮਾਕਰ ਨੇ ਇਤਿਹਾਸ ਰਚ ਦਿੱਤਾ ਹੈ। ਓਲੰਪਿਕ ਖੇਡਣ ਵਾਲੀ ਭਾਰਤ ਦੀ ਪਹਿਲੀ ਜਿਮਨਾਸਟ ਦੀਪਾ ਨੇ ਵਾਲਟ ਇਵੈਂਟ 'ਚ ਚੌਦਾਂ ਇਸ਼ਾਰੀਆ ਅੱਠ ਪੰਜ ਸਿਫਰ ਦਾ ਸਕੋਰ ਹਾਸਲ ਕਰ ਛੇਵੇਂ ਸਥਾਨ ਤੇ ਰਹਿੰਦਿਆਂ ਇਸ ਇਵੈਂਟ ਦੇ ਫਾਈਨਲ 'ਚ ਜਗ੍ਹਾ ਬਣਾਈ। ਅਮਰੀਕਾ ਦੇ ਦਿੱਗਜ ਤੈਰਾਕ ਮਾਈਕਲ ਫੈਲਪਸ ਨੇ ਓਲੰਪਿਕ ਦਾ ਉੱਨੀਵਾਂ ਗੋਲਡ ਮੈਡਲ ਜਿੱਤ ਕੇ ਇਤਿਹਾਸ ਰਚ ਦਿੱਤਾ। ਓਲੰਪਿਕ ਦੇ ਮੋਸਟ ਡੈਕੋਰੇਟਡ ਐਥਲੀਟ ਨੇ ਚਾਰ ਗੁਣਾ ਸੌ ਮੀਟਰ ਫ੍ਰੀਸਟਾਈਲ ਰੀਲੇ ਇਵੈਂਟ 'ਚ ਗੋਲਡ ਮੈਡਲ ਤੇ ਕਬਜ਼ਾ ਜਮਾਇਆ। ਇਸ ਇਵੈਂਟ 'ਚ ਅਮਰੀਕਾ ਦੀ ਟੀਮ ਪਹਿਲੇ ਸਥਾਨ ਤੇ ਰਹੀ, ਜਦਕਿ ਫਰਾਂਸ ਨੂੰ ਦੂਜਾ ਅਤੇ ਆਸਟ੍ਰੇਲੀਆ ਨੂੰ ਤੀਜਾ ਸਥਾਨ ਹਾਸਲ ਹੋਇਆ। ਅਰਜਨਟੀਨਾ ਦੇ ਟੈਨਿਸ ਖਿਡਾਰੀ ਜੁਆਨ ਮਾਰਟਿਨ ਡੈਲ ਪੋਟਰੋ ਨੇ ਓਲੰਪਿਕ ਦਾ ਸਭ ਤੋਂ ਵੱਡਾ ਉਲਟਫੇਰ ਕਰ ਵਿਖਾਇਆ। ਦਰਅਸਲ ਡੈਲ ਪੋਟਰੋ ਨੇ ਵਿਸ਼ਵ ਨੰਬਰ ਇੱਕ ਖਿਡਾਰੀ ਨੋਵਾਕ ਜੋਕੋਵਿਚ ਨੂੰ ਪਹਿਲੇ ਦੌਰ ਤੇ ਮੈਚ 'ਚ ਮਾਤ ਦੇ ਦਿੱਤੀ। ਸਰਬੀਆ ਦੇ ਨੋਵਾਕ ਜੋਕੋਵਿਚ ਨੂੰ ਸੋਨ ਤਗਮੇ ਦਾ ਦਾਅਵੇਦਾਰ ਮੰਨਿਆ ਜਾ ਰਿਹਾ ਸੀ, ਪਰ ਜੋਕੋਵਿਚ ਦਾ ਸਫ਼ਰ ਪਹਿਲੇ ਦੌਰ 'ਚ ਹੀ ਖਤਮ ਹੋ ਗਿਆ। ਮਹਿਲਾਵਾਂ ਦੀ ਚਾਰ ਸੌ ਮੀਟਰ ਫ੍ਰੀ ਸਟਾਈਲ ਪ੍ਰਤੀਯੋਗਿਤਾ 'ਚ ਅਮਰੀਕਾ ਦੀ ਕੇਟੀ ਲੈਡੇਕੀ ਨੇ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਗੋਲਡ ਮੈਡਲ ਜਿੱਤਿਆ। ਖਾਸ ਗੱਲ ਇਹ ਸੀ ਕਿ ਕੇਟੀ ਨੇ ਇਸ ਇਵੈਂਟ 'ਚ ਨਵਾਂ ਵਿਸ਼ਵ ਰਿਕਾਰਡ ਵੀ ਸਥਾਪਿਤ ਕੀਤਾ। ਕੇਟੀ ਨੇ ਤਿੰਨ ਮਿੰਟ ਅਠਵੰਜਾ ਸੈਕਿੰਡ ਪੁਆਇੰਟ ਚਾਰ ਤਿੰਨ ਦੇ ਪੁਰਾਣੇ ਰਿਕਾਰਡ 'ਚ ਬਿਹਤਰੀ ਕਰਦਿਆਂ ਤਿੰਨ ਮਿੰਟ ਛਪੰਜਾ ਸੈਕਿੰਡ ਪੁਆਇੰਟ ਚਾਰ ਛੇ ਦਾ ਸਮਾਂ ਦੇ ਕੇ ਚਾਰ ਸੌ ਮੀਟਰ ਇਵੈਂਟ ਪੂਰਾ ਕੀਤਾ। ਆਈਪੀਐਲ ਦੀ ਤਰਜ਼ ਤੇ ਕੈਰੀਬੀਆਈ ਦੇਸ਼ ਵਿੱਚ ਖੇਡੀ ਜਾ ਰਹੀ ਕੈਰੀਬੀਅਨ ਪ੍ਰੀਮੀਅਰ ਲੀਗ ਦੇ ਫਾਈਨਲ ਮੁਕਾਬਲੇ ਵਿੱਚ ਗੁਆਨਾ ਅਮੇਜ਼ਨ ਵਾਰੀਅਰਸ ਨੂੰ ਹਰਾ ਕੇ ਜਮੈਕਾ ਤਿਲਹਾਸ ਦੀ ਟੀਮ ਨੇ ਸਾਲ ਦੋ ਹਜ਼ਾਰ ਸੋਲਾਂ ਦਾ ਸੀਪੀਐਲ ਖਿਤਾਬ ਆਪਣੇ ਨਾਮ ਕੀਤਾ। ਜਮੈਕਾ ਦੇ ਕਪਤਾਨ ਕ੍ਰਿਸ ਗੇਲ ਨੇ ਟਾਸ ਜਿੱਤ ਕੇ ਗੁਆਨਾ ਦੀ ਟੀਮ ਨੂੰ ਬੱਲੇਬਾਜ਼ੀ ਲਈ ਬੁਲਾਇਆ, ਜਿਸ ਨੂੰ ਉਹਨਾਂ ਦੇ ਗੇਂਦਬਾਜ਼ਾਂ ਨੇ ਬਿਲਕੁਲ ਸਹੀ ਸਾਬਿਤ ਕੀਤਾ। ਜਮੈਕਾ ਦੇ ਇਮਦ ਵਸੀਮ, ਸ਼ਾਕਿਬ ਉਲ ਹਸਨ ਅਤੇ ਕ੍ਰੇਸਿਕ ਵਿਲੀਅਮਸ ਦੀ ਬਿਹਤਰੀਨ ਗੇਂਦਬਾਜ਼ੀ ਦੇ ਅੱਗੇ ਵਿਰੋਧੀ ਟੀਮ ਮਹਿਜ਼ ਤਰਾਨਵੇਂ ਰਨਾਂ ਤੇ ਢੇਰ ਹੋ ਗਈ। ਜਵਾਬ ਵਿੱਚ ਆਸਾਨੀ ਨਾਲ ਟੀਚੇ ਨੂੰ ਹਾਸਲ ਕਰਨ ਲਈ ਜਮੈਕਾ ਦੀ ਟੀਮ ਨੇ ਕ੍ਰਿਸ ਗੇਲ ਦੀ ਮਦਦ ਨਾਲ ਜਿੱਤ ਦਰਜ ਕੀਤੀ। ਬੀਤੀ ਰਾਤ ਓਲੰਪਿਕ ਦੇ ਵਿੱਚ ਤਿੰਨ ਵਾਰ ਦੀ ਵੂਮੈਨਸ ਡਬਲਸ ਚੈਂਪੀਅਨ ਵਿਲੀਅਮਸ ਭੈਣਾਂ ਵੱਡੇ ਉਲਟਫੇਰ ਦਾ ਸ਼ਿਕਾਰ ਹੋ ਗਈਆਂ। ਅਮਰੀਕਾ ਦੀ ਸੇਰੇਨਾ ਅਤੇ ਵੀਨਸ ਵਿਲੀਅਮਸ ਦੀ ਜੋੜੀ ਪਹਿਲੇ ਰਾਊਂਡ 'ਚ ਹਾਰ ਕੇ ਬਾਹਰ ਹੋ ਗਈ। ਉਹਨਾਂ ਨੂੰ ਇਸ ਹਾਰ ਦਾ ਸਾਹਮਣਾ ਚੈੱਕ ਰਿਪਬਲਿਕ ਦੀ ਲੂਸੀ ਸੇਫਰੋਵਾ ਅਤੇ ਬਾਰਬੋਰਾ ਸਟ੍ਰਿਕੋਵਾ ਦੀ ਜੋੜੀ ਤੋਂ ਕਰਨਾ ਪਿਆ।